ਇੱਕੋ ਵਾਰੀ ਪਹੁੰਚਣ ਦੇ ਨਾਲ ਮੇਰਾ ਲੱਕ ਦਾ ਦਰਦ ਹਟ ਗਿਆ।
ਜੀ।
ਤੇ ਪੈ ਪਹਿਲਾਂ ਸੋਟੀ ਫੜ ਕੇ ਤੁਰਦਾ ਸੀ, ਹੁਣ ਇੰਨੀ ਮਹਾਰਾਜ ਦੀ ਕਿਰਪਾ ਵਾ, ਘਰ ਮੈਂ ਸੋਟੀ ਛੱਡ ਦਿੱਤੀ ਆ।
ਅੱਸੀ ਪਰਸੈਂਟ ਮੈਂ ਠੀਕ ਹਾਂ ਕਿ ਮੈਂ ਪੈਰਾਂ ਪਰ ਬੈਠੀ ਨਹੀਂ ਸੀ ਕਦੇ, ਜੋ ਕਿ ਹੁਣ ਆਹ ਦਵਾਈ ਦੇ ਨਾਲ, ਇਹਨਾਂ ਦੀ ਐਕਸਰਸਾਈਜ਼ ਇਹਨਾਂ ਨੇ ਮੇਰੀ ਕੀਤੀ ਆ, ਉਹਦੇ ਨਾਲ ਮੈਂ ਜਾ ਕੇ ਪੈਰਾਂ ਪਰ ਬੈਠ ਕੇ ਵੀ ਆਪਣਾ ਕੰਮ ਕਰ ਲੈਣਾ ਸ਼ੁਰੂ।
ਅਸੀਂ ਬਿਲਕੁਲ ਦੇਸੀ ਦਵਾਈ ਹੈ, ਮਾਲਸ਼ ਕਰਦੇ ਹਾਂ। ਜਿਹੜਾ ਕਹਿੰਦਾ ਮੇਰੇ ਗੋਡੇ ਪੈਣੇ ਨੇ, ਉਹ ਮੇਰੇ ਕੋਲੇ ਇੱਕ ਵਾਰੀ ਆ ਕੇ ਜ਼ਰੂਰ ਮਿਲੇ, ਦਸ ਦੇ ਦਿਨ ਦੇ ਵਿੱਚ ਹੀ ਦੋ ਕਿਲੋਮੀਟਰ ਸੈਰ ਕਰਾਊਗਾ।
ਡਿਸਕ ਦੀ ਪ੍ਰੋਬਲਮ ਸੀ, ਲੱਤ ਦੀ ਸੀ, ਸਰਵਾਈਕਲ ਸੀ। ਇਹ ਸੱਤ ਸਾਲ ਤੋਂ ਪ੍ਰੋਬਲਮ ਸੀ ਮੇਰੀ ਇਹ ਚੱਲਦੀ। ਮੈਂ ਇਹਦੀ ਦਵਾਈ ਬਹੁਤ ਲੈ ਚੁੱਕੀ ਹਾਂ, ਪਰ ਮੈਨੂੰ ਨਹੀਂ ਕਿਸੇ ਪਾਸੇ ਤੋਂ ਵੀ ਕੋਈ ਫਾਇਦਾ ਮਿਲਿਆ ਸੀ।
ਸ਼ਾਨ, ਨਵੀਂ ਸੋਚ ਤੇ ਨਵਾਂ ਪੰਜਾਬ, ਪੰਜਾਬੀ ਚੈਨਲ ਵੱਲੋਂ ਤੁਹਾਡਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਏਕਮ ਦੇਸੀ ਦਵਾਖਾਨਾ, ਪਿੰਡ ਸਿਰਥਲਾ। ਸੋ ਗੱਲ ਕਰਨ ਜਾ ਰਹੇ ਹਾਂ ਜਿਹੜੇ ਕਿ ਅੱਜ ਨਵਾਂ ਸ਼ਹਿਰ ਤੋਂ ਔਰ ਨਾਲਲੇ ਪਿੰਡਾਂ ਤੋਂ ਮਰੀਜ਼ ਆਏ ਨੇ, ਕੀ ਕਹਿਣਾ ਉਹਨਾਂ ਦਾ। ਮਾਤਾ ਜੀ, ਸਭ ਤੋਂ ਪਹਿਲਾਂ ਤੁਹਾਡਾ ਹਾਰਦਿਕ ਸਵਾਗਤ ਹੈ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ ਆ ਜੀ।
ਜੀ।
ਮੈਂ ਇਹਨਾਂ ਦਾ ਕੋਟ ਕੋਟ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਅਸੀਂ ਨਵੇਂ ਸ਼ਹਿਰ ਦੇ ਨਾਲ ਗੁੱਜਰਪੁਰ ਕਲਾਂ ਪਿੰਡ ਆ।
ਅੱਛਾ ਜੀ। ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ, ਕਿਹੜੇ ਸ਼ਹਿਰ ਤੋਂ?
ਹਾਂਜੀ, ਸਾਡਾ ਇਹ, ਰ- ਮੁੰਡਾ ਵਿਆਹਿਆ ਸੀ ਤੇ ਮੈਨੂੰ ਬਹੁਤ ਤਕਲੀਫ ਰਹਿੰਦੀ ਸੀ ਮੈਨੂੰ।
ਕਿਹੜੀ ਕਿਹੜੀ ਜਿਹੜੇ ਤੁਸੀਂ ਕਿਹੜੀ ਕਿਹੜੀ ਬਿਮਾਰੀ ਤੋਂ ਪੀੜਤ ਸੀ?
ਮੇਰੇ ਸਰਵਾਈਕਲ ਵੀ ਸੀਗਾ ਤੇ ਗੋਡਿਆਂ ਦਾ ਵੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਵਧੀ ਜਾਂਦੀ ਸੀਗੀ, ਲੱਕ ਦੀ ਪ੍ਰੋਬਲਮ ਵੀ ਸੀਗੀ ਮੈਨੂੰ।
ਜੀ। ਕਿੰਨੇ ਚਿਰ ਤੋਂ ਸੀ ਜੀ?
ਇਹ ਅੱਜ ਤੋਂ ਕਈ ਪੰਜ ਛੇ ਸਾਲ ਪਹਿਲਾਂ ਦੀ ਸੀਗੀ।
ਜੀ।
ਜੋ ਕਿ ਹੁਣ ਅੱਜ ਸੌ ਵਿੱਚੋਂ ਸੱਤਰ ਅੱਸੀ ਪਰਸੈਂਟ ਮੈਂ ਠੀਕ ਹਾਂ ਕਿ ਮੈਂ ਪੈਰਾਂ ਪਰ ਬੈਠੀ ਨਹੀਂ ਸੀ ਕਦੇ, ਜੋ ਕਿ ਹੁਣ ਆਹ ਦਵਾਈ ਦੇ ਨਾਲ, ਇਹਨਾਂ ਦੀ ਐਕਸਰਸਾਈਜ਼ ਇਹਨਾਂ ਨੇ ਮੇਰੀ ਕੀਤੀ ਆ, ਉਹਦੇ ਨਾਲ ਮੈਂ ਜਾ ਕੇ ਪੈਰਾਂ ਪਰ ਬੈਠ ਕੇ ਵੀ ਆਪਣਾ ਕੰਮ ਕਰ ਲੈਣਾ ਸ਼ੁਰੂ ਕਰ ਲਿਆ ਹੁਣ।
ਜੀ।
ਹਾਂ, ਮੈਂ ਇਹਨਾਂ ਦਾ ਕੋਟ ਕੋਟ ਧੰਨਵਾਦ ਕਰਦੀ ਹਾਂ ਕਿ ਮੈਨੂੰ ਬਹੁਤ ਫਰਕ ਆ ਇਹਨਾਂ ਦੀ ਦਵਾਈ ਨਾਲ। ਕੋਈ।
ਦਿਮਾਗ 'ਤੇ ਵੀ ਇੰਨੀ ਟੈਨਸ਼ਨ ਨਹੀਂ ਹੈਗੀ ਵੀ ਮੈਨੂੰ ਬਹੁਤ ਔਖੀ ਦਵਾਈ ਆ ਜਾਂ ਕੌੜੀ ਆ। ਆਰਾਮ ਨਾਲ ਰੋਟੀ ਖਾਣ ਤੋਂ ਬਾਅਦ ਖਾਂਦੇ ਹਾਂ, ਆਰਾਮ ਨਾਲ ਹਾਜ਼ਮ ਹੁੰਦੀ ਆ ਦਵਾਈ, ਕੋਈ ਤਕਲੀਫ ਨਹੀਂ ਹੈਗੀ ਦਵਾਈ ਦੀ।
ਤੇ ਮਾਤਾ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪਿੰਡ ਸਿਰਥਲਾ ਵਿਖੇ ਵੀ ਜਿਹੜਾ ਕਿ ਏਕਮ ਦੇਸੀ ਦਵਾਖਾਨਾ ਵੀ ਉੱਥੇ ਸਰਵਾਈਕਲ ਔਰ ਹੋਰ ਜਿਹੜੀਆਂ ਆਪਣੇ ਜੋੜਾਂ 'ਚ ਦਰਦ ਹੈ, ਗੋਡਿਆਂ 'ਚ ਦਰਦ ਹੈ, ਉੱਥੇ ਇਲਾਜ ਹੁੰਦਾ?
ਹਾਂਜੀ। ਸਾਡੇ ਇੱਥੇ ਰਿਸ਼ਤੇਦਾਰ ਨੇ ਈਸ਼ਰਪੁਰ ਪਿੰਡ।
ਇਸ਼ਨਪੁਰ।
ਈਸ਼ਨਪੁਰ, ਹਾਂਜੀ। ਉੱਥੇ ਦੇ ਸਾਡੇ ਉਹਨਾਂ ਭਾਜੀ ਹੁਣਾਂ ਨੂੰ ਮੈਨੂੰ ਉਹਨਾਂ ਨੂੰ ਪਤਾ ਸੀ ਮੇਰੀ ਤਕਲੀਫ ਦਾ। ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਔਨਲਾਈਨ ਦਵਾਈ ਮੈਂ ਮੰਗਵਾ ਦਿੰਦਾ ਆ, ਤੁਸੀਂ ਉਹ ਖਾ ਕੇ ਦੇਖ ਲਓ। ਮੈਂ ਹਾਂਜੀ, ਇਹਨਾਂ ਕੋਲੋਂ ਮੈਂ ਪਹਿਲਾਂ ਔਨਲਾਈਨ ਦਵਾਈ ਮੰਗਵਾਈ, ਫਿਰ ਮੈਂ ਇਹਨਾਂ ਦੇ ਕੋਲ ਆ ਕੇ ਇਹਨਾਂ ਨਾਲ ਗੱਲ ਕੀਤੀ। ਇਹ ਕਹਿੰਦੇ ਕਿ ਸੱਤਰ ਪਰਸੈਂਟ ਅਸੀਂ ਤੁਹਾਨੂੰ ਮਾਲਿਸ਼ ਕਰਕੇ ਠੀਕ ਕਰਾਂਗੇ। ਫਿਰ ਅਸੀਂ ਪਿਛਲੇ ਵੀਕ ਆਏ ਹਾਂ, ਇੱਕ ਨਾਲ ਹੀ ਸਾਨੂੰ ਬਹੁਤ ਫਰਕ ਪੈ ਗਿਆ ਅਤੇ ਅੱਜ ਦੂਸਰੀ ਵਾਰ ਆਏ ਹਾਂ ਅਸੀਂ।
ਕੀ ਪਹਿਲਾਂ ਵੀ ਤੁਸੀਂ ਦਵਾਈ ਲਈ ਹੈ ਕਿਸੇ ਹੋਰ ਹਸਪਤਾਲ ਤੋਂ?
ਬਹੁਤ ਜਗ੍ਹਾ 'ਤੇ, ਬਹੁਤ ਜਗ੍ਹਾ 'ਤੇ, ਜਿੱਥੇ ਵੀ ਦੱਸਿਆ ਮਲਣ ਵਾਲੇ, ਅਸੀਂ ਉੱਥੇ ਮਾਲਿਸ਼ ਵੀ ਕਰਵਾਈ, ਜਿੱਥੇ ਐਕਸਰਸਾਈਜ਼ ਵਾਲੇ ਦੱਸੇ ਉੱਥੇ ਵੀ ਗਏ, ਥੈਰੇਪੀਆਂ ਵੀ ਕਰਵਾਈਆਂ, ਨੀਰੋ ਥੈਰੇਪੀਆਂ ਵੀ ਕਰਵਾਈਆਂ, ਦੂਜੀਆਂ ਥੈਰੇਪੀਆਂ ਵੀ ਕਰਵਾਈਆਂ, ਪਰ ਉਹਨਾਂ ਦਾ ਕੋਈ ਐਡਾ ਖਾਸ ਫਰਕ ਨਹੀਂ ਪਿਆ ਜਿੰਨਾ ਮੈਨੂੰ ਇਹਨਾਂ ਦੀ ਇੱਕੋ ਵਾਰੀ ਆ ਕੇ ਜਾਣ ਨਾਲ ਮੈਨੂੰ ਫਰਕ ਪਿਆ ਗੋਡਿਆਂ ਨੂੰ।
ਕਿਹੜੀ ਜਗ੍ਹਾ ਤੋਂ ਆਏ ਹੋ, ਅੱਜ ਕਿੱਥੇ ਆਏ ਹੋ?
ਹਾਂਜੀ, ਅਸੀਂ ਨਵਾਂਸ਼ਹਿਰ ਜ਼ਿਲ੍ਹਾ ਤੋਂ ਆਏ ਹਾਂ, ਪਿੰਡ ਜੱਬੋਵਾਲ। ਹਾਂਜੀ, ਅਤੇ ਮੇਰੀ ਡਿਸਕ ਦੀ ਪ੍ਰੋਬਲਮ ਸੀ, ਲੱਤ ਦੀ ਸੀ, ਸਰਵਾਈਕਲ ਸੀ।
ਅੱਛਾ, ਇਹ ਕਿੰਨੇ ਚਿਰਾਂ ਤੋਂ ਸੀ ਤੁਹਾਨੂੰ ਡਿਸਕ ਤੇ ਸਰਵਾਈਕਲ ਦੀ?
ਇਹ ਸੱਤ ਸਾਲ ਤੋਂ ਪ੍ਰੋਬਲਮ ਸੀ ਮੇਰੀ ਇਹ ਚੱਲਦੀ। ਮੈਂ ਇਹਦੀ ਦਵਾਈ ਬਹੁਤ ਲੈ ਚੁੱਕੀ ਹਾਂ, ਪਰ ਮੈਨੂੰ ਨਹੀਂ ਕਿਸੇ ਪਾਸੇ ਤੋਂ ਵੀ ਕੋਈ ਫਾਇਦਾ ਮਿਲਿਆ ਸੀ।
ਅੱਛਾ ਜੀ।
ਅਤੇ ਹੁਣ ਸਾਨੂੰ ਇੱਥੇ ਭਾਜੀ ਹੁਣਾਂ ਦਾ ਪਤਾ ਲੱਗਾ ਸੀ ਇੱਕ ਹਫ਼ਤਾ ਪਹਿਲਾਂ।
ਅੱਜ ਤੁਸੀਂ ਕਿਹੜੇ ਪਿੰਡ ਪਹੁੰਚੇ ਹੋ?
ਅੱਜ ਅਸੀਂ ਸਿਰਥਲਾ ਪਿੰਡ ਆਏ ਹਾਂ ਅਤੇ ਅਸੀਂ ਪਿਛਲੇ ਮੰਡੇ ਵੀ ਆ ਕੇ ਗਏ ਹਾਂ ਅਤੇ ਉਸ ਦਿਨ ਤਾਂ ਸਾਨੂੰ ਤਕਰੀਬਨ ਹੰਡਰਡ ਪਰਸੈਂਟ ਦੇ ਵਿੱਚੋਂ ਏਟੀ ਪਰਸੈਂਟ ਮੈਨੂੰ ਫਰਕ ਹੈ, ਵੀਹ ਪਰਸੈਂਟ ਮੈਂ ਕਹਿੰਦੀ ਕਿ ਮੇਰੀ ਤਕਲੀਫ ਰਹਿ ਗਈ ਆ।
ਅੱਛਾ ਜੀ।
ਬਿਲਕੁਲ ਐਨ ਮੈਂ ਸਹੀ ਹਾਂ, ਆਪਣੇ ਪੈਰਾਂ 'ਤੇ ਬੈਠਦੀ ਹਾਂ, ਤੁਰਨ 'ਚ ਵੀ ਕੋਈ ਪ੍ਰੋਬਲਮ ਨਹੀਂ ਮੈਨੂੰ, ਮੈਂ ਹੁਣ ਠੀਕ ਹਾਂ ਐਨ।
ਤੁਸੀਂ ਪਹਿਲਾਂ ਕਿਸੇ ਹੋਰ ਜਗ੍ਹਾ ਵੀ ਗਏ ਹੋ?
ਨਹੀਂ, ਬਹੁਤ ਜਗ੍ਹਾ ਗਏ, ਕੋਈ ਜਗ੍ਹਾ ਛੱਡੀ ਨਹੀਂ। ਜਿੱਥੇ ਵੀ ਕਿਸੇ ਨੇ ਦੱਸ ਦਿੱਤਾ, ਦੇਸੀ ਦਵਾਈ ਵੀ ਕਹੀ, ਅੰਗਰੇਜ਼ੀ ਵੀ, ਕੋਈ ਡਾਕਟਰ ਮੈਂ ਨਹੀਂ ਕੋਈ ਵੀ ਛੱਡਿਆ, ਸਾਰੇ ਥਾਂ ਤੋਂ ਦਵਾਈ ਲੈ ਚੁੱਕੀ ਹਾਂ, ਪਰ ਮੈਨੂੰ ਨਹੀਂ ਕੋਈ ਵੀ ਫਰਕ ਪਿਆ ਸੀ।
ਤੁਹਾਨੂੰ ਆਪਣੇ ਮਹੰਤ ਸਰਜੀਤ ਸਿੰਘ ਜੀ ਜਿਹੜੇ ਸਿਰਥਲਾ ਪਿੰਡ ਦੇ ਵਾਸੀ ਨੇ, ਉਹਨਾਂ ਬਾਰੇ ਕਿਹਨੇ ਜ਼ਿਕਰ ਕੀਤਾ, ਕਿੱਥੋਂ ਪਤਾ ਲੱਗਿਆ ਤੁਹਾਨੂੰ?
ਇਹ ਸਾਡੀ ਆਪਣੀ ਰਿਲੇਸ਼ਨ ਦੇ ਵਿੱਚੋਂ ਮੇਰੇ ਦੋਤੇ ਦੇ ਮਤਲਬ ਸਹੁਰਾ ਹੈ ਲੱਗਦੇ, ਉਹਨੇ ਸਾਨੂੰ ਦੱਸਿਆ।
ਅੱਛਾ ਜੀ।
ਹਾਂਜੀ, ਉਹਨਾਂ ਤੋਂ ਸਾਨੂੰ ਪਤਾ ਲੱਗਾ ਇੱਥੇ ਦਾ, ਭਾਜੀ ਹੁਣਾਂ ਦੇ ਐਡਰੈਸ ਦਾ।
ਹਾਂਜੀ।
ਅਤੇ ਪਹਿਲਾਂ ਅਸੀਂ ਫੋਨ 'ਤੇ ਗੱਲ ਕੀਤੀ ਸੀ ਕਿ ਉਹ ਕਹਿੰਦੇ ਕਿ ਨਹੀਂ, ਜੇ ਤੁਸੀਂ ਆ ਕੇ ਮਿਲ ਲਓ ਇੱਕ ਵਾਰ ਤਾਂ ਤੁਹਾਡੀ ਤਕਲੀਫ ਦਾ ਮੈਨੂੰ ਪਤਾ ਲੱਗ ਜਾਊ, ਅਤੇ ਫਿਰ ਅਸੀਂ ਖੁਦ ਆ ਕੇ ਇਹਨਾਂ ਨੂੰ ਮਿਲ ਲਿਆ।
ਅੱਛਾ ਜੀ, ਉਹ ਕਿੱਥੋਂ ਦੇ ਨੇ ਜੀ ਜਿਨ੍ਹਾਂ ਨੇ ਤੁਹਾਨੂੰ ਦੱਸ ਪਾਈ ਸੀ?
ਇਸ਼ਨਪੁਰੇ ਤੋਂ।
ਇਸ਼ਨਪੁਰਾ ਜਿਹੜਾ?
ਹਾਂਜੀ।
ਇਸਰੂ ਦੇ ਨਾਲ।
ਹਾਂਜੀ, ਅਤੇ ਉਹ ਇਸ ਵੇਲੇ ਤਾਮਿਲਨਾਡੂ ਦੇ ਵਿੱਚ ਫੋਰਮੈਨ ਹੈ।
ਅੱਛਾ, ਉਹ ਤਾਮਿਲਨਾਡੂ ਚ?
ਹਾਂਜੀ ਹਾਂਜੀ, ਉਹਨਾਂ ਨੇ ਸਾਨੂੰ ਉੱਥੋਂ ਐਡਰੈਸ ਦਿੱਤਾ ਸੀ ਇਹਨਾਂ ਦਾ।
ਤਾਮਿਲਨਾਡੂ ਵੀ ਬਹੁਤ ਦਵਾਈ ਭੇਜੀ ਹੈ।
ਉੱਧਰ ਵੀ ਉਹਨਾਂ ਦੀ ਦਵਾਈ ਬਹੁਤ ਜਾ ਚੁੱਕੀ ਹੈ, ਲੇਕਿਨ ਸਾਰੇ ਬਿਲਕੁਲ ਠੀਕ ਹੋਏ ਆ। ਉਹਨਾਂ ਤੋਂ ਪਤਾ ਲੱਗਣ 'ਤੇ ਅਤੇ ਅਸੀਂ ਖੁਦ ਇੱਥੇ ਆਪ ਚੱਲ ਕੇ ਆਏ ਹਾਂ।
ਅੱਛਾ ਜੀ।
ਨਹੀਂ, ਇਸ ਟਾਈਮ ਮੈਨੂੰ ਕੋਈ ਪਰੇਸ਼ਾਨੀ ਨਹੀਂ, ਮੈਂ ਆਪਣਾ ਘਰ ਦਾ ਕੰਮ ਸਾਰਾ ਖੁਦ ਆਪ ਕਰਦੀ ਹਾਂ।
ਜੀ, ਅਸੀਂ ਆਏ ਨਵਾਂ ਸ਼ਹਿਰ ਤੋਂ, ਪਿੰਡ ਜੱਬੋਵਾਲ ਤੋਂ ਆਏ ਜੀ। ਜੀ ਜੀ।
ਤੁਹਾਨੂੰ ਕੀ ਪ੍ਰੋਬਲਮ ਸੀਗੀ?
ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ ਜੀ। ਹਾਂਜੀ, ਅਤੇ ਬਹੁਤ ਦੇਰ ਪਹਿਲਾਂ ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਮੇਰਾ ਇੱਥੇ ਚੂਲਾ ਇੱਥੇ ਠੋਕ ਹੋ ਗਿਆ ਸੀਗਾ, ਅਤੇ ਹੁਣ ਪਿਛਲੇ ਪਿਛਲੀ ਵੀਕ ਦੇ ਵਿੱਚ ਅਸੀਂ ਆਏ ਹਾਂ, ਕਰਾ ਕੇ ਗਏ ਹਾਂ ਅਤੇ ਉਹਦੇ ਨਾਲ ਬਹੁਤ ਫਰਕ ਆ। ਅਤੇ ਹੁਣ ਦੂਜੀ ਵੀਕ ਅਸੀਂ ਅੱਜ ਫੇਰ ਆਏ ਹਾਂ।
ਜੀ।
ਹਾਂਜੀ, ਅਤੇ ਇਹਨਾਂ ਦੇ ਮੰਨਣ ਦੇ ਨਾਲ ਬਹੁਤ ਫਰਕ ਆ ਸਾਨੂੰ। ਹਾਂਜੀ।
ਨਹੀਂ, ਪਹਿਲਾਂ ਵੀ ਤੁਸੀਂ ਕਿਤੇ ਇਲਾਜ ਕਰਵਾਇਆ ਆਪਣਾ?
ਹਾਂਜੀ, ਪਹਿਲਾਂ ਵੀ ਬਹੁਤ ਜਗ੍ਹਾ ਇਲਾਜ ਕਰਾਇਆ, ਦਵਾਈਆਂ ਵੀ ਖਾਧੀਆਂ, ਸਾਰੀ ਤਰ੍ਹਾਂ ਦੇਸੀ ਦਵਾਈਆਂ ਵੀ ਖਾਧੀਆਂ।
ਕਿੰਨੇ ਚਿਰ ਤੋਂ ਇਲਾਜ ਕਰਵਾਉਂਦੇ ਤੁਹਾਨੂੰ ਪਹਿਲਾਂ?
ਕਾ- ਚਾਰ ਪੰਜ ਸਾਲ ਤੋਂ ਜੀ। ਹਾਂਜੀ ਜੀ।
ਜਦੋਂ ਤੁਸੀਂ ਇੱਥੇ ਆਪਣੇ ਸਰਥਲੇ ਆਉਣ ਲੱਗੇ ਹੋ, ਤੁਹਾਨੂੰ ਕਿੱਦਾਂ ਕਿ ਕੋਈ ਰਾਹਤ ਹੈਗੀ ਹੈ ਜੀ?
ਬਹੁਤ ਬਹੁਤ ਰਾਹਤ ਆ ਜੀ, ਬਹੁਤ ਬਹੁਤ, ਯਾਨੀ ਕਿ ਸੌ ਦੇ ਵਿੱਚੋਂ ਸੱਤਰ ਪਰਸੈਂਟ ਤੋਂ ਜ਼ਿਆਦਾ ਫਰਕ ਆ ਜੀ। ਹਾਂਜੀ, ਉਹਨਾਂ ਤੇ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉੱਧਰ ਇੱਧਰ ਉੱਧਰ ਘੁੰਮਣ ਦੇ ਨਾਲੋਂ ਤੁਸੀਂ ਇੱਥੇ ਆਓ, ਇਹਨਾਂ ਦਾ ਐਡਰੈਸ ਲੈ ਲਓ, ਐਡਰੈਸ ਲੈ ਕੇ ਇੱਥੇ ਪਹੁੰਚੋ, ਤੁਹਾਨੂੰ ਇੱਕ ਵਾਰੀ ਆਉਣ ਦੇ ਨਾਲ ਫਰਕ ਪੈ ਜਾਊਗਾ ਤੁਹਾਨੂੰ।
ਜੇ ਗੱਲ ਕਰ ਗੱਲ ਕਰੀਏ ਪਰ ਇਲਾਜ ਦੀ, ਕੋਈ ਇਲਾਜ ਜ਼ਿਆਦਾ ਮਹਿੰਗਾ ਤਾਂ ਨਹੀਂਗਾ?
ਇਲਾਜ ਕੋਈ ਮਹਿੰਗਾ ਨਹੀਂ ਹੈਗਾ ਜ਼ਿਆਦਾ।
ਹਰ ਇੱਕ ਬੰਦਾ ਇਲਾਜ ਕਰਵਾ
ਹਰ ਇੱਕ ਬੰਦਾ, ਨੋਰਮਲ ਬੰਦਾ ਇਲਾਜ ਕਰਾ ਸਕਦਾ ਹੈ।
ਆਪਣੇ ਜ਼ਿਲ੍ਹੇ ਦੇ ਵਿੱਚ ਪਿੰਡ ਸਰਥਲਾ, ਅਸੀਂ ਨਵੇਂ ਸ਼ਹਿਰ ਤੋਂ ਆਏ ਹਾਂ।
ਹਾਂਜੀ।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਹੈ।
ਅੱਛਾ, ਤੁਹਾਨੂੰ ਕਿਹੜਾ ਰੋਗ ਹੈ, ਕਿਹੜੀ ਬਿਮਾਰੀ ਹੈ ਜੀ ਇਸ ਟਾਈਮ ਜਿਹੜੀ ਦਾ ਇਲਾਜ ਕਰਾਉਣਾ ਹੈ?
ਮੇਰੇ ਇਲਾਕੇ ਸੀਗੇ ਜੀ ਥੋੜ੍ਹਾ ਥਾਂ, ਬਹੁਤ ਡਾਕਟਰਾਂ ਨੂੰ ਦਿਖਾਇਆ।
ਹਾਂਜੀ।
ਬਹੁਤ ਮਲਣ ਵਾਲਿਆਂ ਕੋਲ ਗਿਆ।
ਹਾਂਜੀ।
ਗੜਵੀਆਂ ਵੀ ਬਹੁਤ ਲਵਾਈਆਂ।
ਜੀ।
ਟੇਪਾਂ ਵੀ ਬਹੁਤ ਲਵਾਈਆਂ, ਲੇਕਿਨ ਉਹ ਠੀਕ ਨਹੀਂ ਸੀ ਹੁੰਦਾ।
ਅੱਛਾ ਜੀ।
ਇੱਥੇ ਇਹਨਾਂ ਦੀ ਇੱਕੋ ਵਾਰੀ ਮੰਨਣ ਦੇ ਨਾਲ।
ਅੱਛਾ ਜੀ। ਕਿਹੜੇ ਵੈਦ ਕੋਲ ਪਹੁੰਚੇ ਹੋ ਜੀ ਤੁਸੀਂ?
ਵੈਦ ਸਰਜੀਤ ਸਿੰਘ ਹੈ।
ਅੱਛਾ ਜੀ।
ਇੱਕੋ ਵਾਰੀ ਪਹੁੰਚਣ ਦੇ ਨਾਲ ਮੇਰਾ ਲੱਕ ਦਾ ਦਰਦ ਹਟ ਗਿਆ।
ਜੀ।
ਅਤੇ ਪੈ ਪਹਿਲਾਂ ਸੋਟੀ ਫੜ ਕੇ ਤੁਰਦਾ ਸੀ, ਹੁਣ ਇੰਨੀ ਮਹਾਰਾਜ ਦੀ ਕਿਰਪਾ ਵਾ ਘਰ ਮੈਂ ਸੋਟੀ ਛੱਡ ਦਿੱਤੀ ਆ। ਜਦੋਂ ਰਸਤੇ 'ਚ ਆਉਣਾ ਫਿਰ ਕੋਈ ਡਰਦਾ ਵੀ ਡਿੱਗ ਨਾ ਪਵਾਂ ਕਿਤੇ ਠੇਕਾ ਡੋਲਾ ਲੱਗ ਕੇ।
ਜੀ।
ਇਸ ਕਰਕੇ ਹੁਣ ਆਉਣ ਲੱਗ ਗਿਆ, ਮਾੜਾ ਜਿਹਾ ਸੋਟੀ ਫੜਦਾ। ਬਾਕੀ ਹੁਣ ਮੈਨੂੰ ਐਡੀ ਬਹੁਤੀ ਪ੍ਰੋਬਲਮ ਹੈ ਨਹੀਂ, ਮੇਰੇ ਗੋਡੇ ਵੀ ਠੀਕ ਆ, ਮੇਰਾ ਲੱਕ ਵੀ ਠੀਕ ਆ।
ਜੀ, ਤੁਹਾਡੇ ਪਰਿਵਾਰ ਦੇ ਮੈਂਬਰਾਂ ਦਾ ਕਹਿਣਾ ਵੀ ਤੁਸੀਂ ਡਾਇਲਿਸਿਸ ਵੀ ਕਰਾਉਂਦੇ ਹੋ?
ਹਾਂਜੀ, ਡਾਇਲਿਸਿਸ ਵੀ ਕਰਵਾਉਣਾ ਜੀ।
ਹਾਂਜੀ।
ਤੁਹਾਨੂੰ ਜਿਹੜਾ ਇਲਾਜ ਜਿਹੜਾ ਪਿਛਲੇ ਤੁਸੀਂ ਕਿੰਨੇ ਅ, ਪਿਛਲੇ ਇਲਾ- ਇਲਾਜ ਕਰਵਾਇਆ ਹੋਊਗਾ, ਤੁਹਾਨੂੰ ਕਿੰਨੇ ਚਿਰ ਇਲਾਜ ਕਰਵਾਉਂਦੇ ਹੋ?
ਡਾਇਲਿਸਿਸ ਹੁੰਦਿਆਂ ਨੂੰ ਤਾਂ ਹੋ ਗਿਆ ਹੋਣਾ ਜੀ ਛੇ ਕੁ ਮਹੀਨੇ।
ਇੱਥੇ ਆਓਗੇ?
ਪਹਿਲੀ ਵਾਰ ਇੱਥੇ ਇੱਥੇ।
ਠੀਕ ਹੈ ਜੀ।
ਅ, ਤੁਸੀਂ ਜਿਹੜੇ ਵੈਦ ਸਰਜੀਤ ਦਾਸ ਜੀ ਮਹੰਤ ਸਰਥਲੇ ਵਾਲੇ ਨੇ, ਠੀਕ ਹੈ ਜੀ, ਜਿਹੜੀ ਉਹਨਾਂ ਵੱਲੋਂ ਦਵਾਈ ਦਿੱਤੀ ਜਾਂਦੀ ਤੁਹਾਨੂੰ ਖਾਣ ਲਈ, ਕੀ ਉਹਦਾ ਕੋਈ ਸਾਈਡ ਇਫੈਕਟ ਹੈ, ਕੋਈ ਸਰੀਰ ਤੇ ਕੋਈ ਪ੍ਰਭਾਵ ਪੈਂਦਾ?
ਹਾਂਜੀ। ਨਹੀਂ, ਮੈਨੂੰ ਕੋਈ ਨਹੀਂ ਫਰਕ ਪਿਆ ਜੀ, ਮੈਂ ਇੱਕ ਪੁੜੀ ਖਾਂਦਾ ਰੋਜ਼ ਦੀ।
ਹਾਂਜੀ।
ਅਤੇ ਉਹ ਵੀ ਵੈਦ ਸਾਹਿਬ ਕਹਿੰਦੇ ਸੀ ਵੀ ਪੁੜੀ ਗਰਮ ਆ ਥੋੜ੍ਹੀ, ਤੁਸੀਂ ਇੱਕ ਖਾਇਓ।
ਹਾਂਜੀ।
ਉਦੋਂ ਤੋਂ ਮੈਂ ਇੱਕੋ ਹੀ ਖਾਂਦਾ।
ਜੀ, ਜਾਣੀ ਉਹਦਾ ਮ, ਪੂਰਾ ਫਾਇਦਾ ਤੁਹਾਨੂੰ?
ਹਾਂਜੀ, ਪੂਰਾ ਫਾਇਦਾ ਮੈਨੂੰ। ਮੈਂ ਤਾਂ ਉਹਨਾਂ ਨੂੰ ਕਹੂੰਗਾ ਵੀ ਜਿੰਨਾ ਵੀ ਬਾਅਦ 'ਚ ਹੁੰਦਾ ਅੰਗਰੇਜ਼ੀ ਦਵਾਈਆਂ ਤੋਂ ਬਚੋ, ਆਪਣੇ ਜਿਹੜੇ ਦੇਸੀ ਵੈਦ ਆ ਉਹ ਦਵਾਈਆਂ ਜ਼ਿਆਦਾ ਖਾਓ।
ਅੱਜ ਅਸੀਂ ਪਹੁੰਚੇ ਹਾਂ ਏਕਮ ਦੇਸੀ ਦਵਾਖਾਨਾ, ਜਿੱਥੋਂ ਦੇ ਵੈਦ ਸਰਜੀਤ ਦਾਸ ਜੀ ਮਹੰਤ ਜੀ, ਪਿੰਡ ਸਿਰਤਲਾ, ਤਹਿਸੀਲ ਪੈਲ, ਜ਼ਿਲ੍ਹਾ ਲੁਧਿਆਣਾ। ਸੋ ਇਹਨਾਂ ਦੇ ਅਨੁਸਾਰ ਇੱਥੇ ਇਹਨਾਂ ਤੋਂ ਤਿਆਰ ਕੀਤੀਆਂ ਜਿਹੜੀਆਂ ਦਵਾ ਆਪਣੇ ਦਵਾਈਆਂ ਨੇ, ਉਹਨਾਂ ਦੇ ਨਾਲ ਗਠੀਆ, ਯੂਰਿਕ ਐਸਿਡ, ਸਰਵਾਈਕਲ ਤੇ ਹੋਰ ਸਰੀਰ ਦੇ ਜਿਹੜੇ ਵੱਖੋ ਵੱਖਰੇ ਅ, ਰੋਗ ਨੇ, ਦਰਦ ਹੁੰਦੇ ਨੇ ਸਰੀਰ ਦੇ ਵਿੱਚ, ਜਿਹੜੇ ਮਰੀਜ਼ ਪੰਜਾਬ ਦੇ ਵੱਖੋ ਵੱਖਰੇ ਹਸਪਤਾਲਾਂ ਵਿੱਚ ਜਾ ਕੇ ਨਿਰਾਸ਼ ਹੋ ਚੁੱਕੇ ਨੇ, ਅੱਕ ਤੇ ਥੱਕ ਗਏ ਨੇ, ਤੇ ਇਹਨਾਂ ਦਾ ਕਹਿਣਾ ਕਿ ਇੱਥੇ ਸੌ ਪਰਸੈਂਟ ਸ਼ਰਤੀਆ ਇਲਾਜ ਹੁੰਦਾ। ਸੋ ਗੱਲਬਾਤ ਕਰਨ ਜਾ ਰਹੇ ਹਾਂ ਅ, ਵੈਦ ਸਰਜੀਤ ਦਾਸ ਜੀ ਮਹੰਤ ਸਿਰਤੇ ਵਾਲਿਆਂ ਨਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਹਾਰਦਿਕ ਸਵਾਗਤ ਹੈ ਜੀ। ਅ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਅਸੀਂ ਤੁਹਾਡਾ ਧੰਨਵਾਦ ਕਰਨਾ ਪ- ਚਾਹੁੰਦੇ ਹਾਂ ਜੀ, ਜਿਹੜਾ ਤੁਸੀਂ ਪਿੰਡ ਸਿਰਥਲੇ ਪਹੁੰਚੇ ਜੀ ਅੱਜ।
ਜੀ।
ਹਾਂ ਜੀ, ਸੁਰਜੀਤ ਦਾਸ ਮਹੰਤ, ਏਕਮ ਦੇਸੀ ਦਵਾਖਾਨਾ ਕੋਲੇ ਤੁਸੀਂ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਅ, ਅ, ਵੈਦ ਜੀ, ਇਹ ਦੱਸੋ ਵੀ ਕਿਹੜੀਆਂ ਕਿਹੜੀਆਂ ਯਾਨੀ ਕਿ ਦਰਦਾਂ ਨੇ, ਦਰਦਾਂ ਤੋਂ ਪੀੜਤ ਮਰੀਜ਼ ਨੇ ਤੁਹਾਡੇ ਕੋਲ ਆਉਂਦੇ ਨੇ ਤੇ ਕਿਸ ਤੇ ਕਿਹੜੀ ਵਿਧੀ ਦੇ ਨਾਲ ਤੁਸੀਂ ਉਹਨਾਂ ਦਾ ਇਲਾਜ ਕਰਦੇ ਹੋ?
ਦੇਖੋ ਜੀ, ਅਸੀਂ ਬਿਲਕੁਲ ਦੇਸੀ ਦਵਾਈ ਹੈ, ਮਾਲਸ਼ ਕਰਦੇ ਹਾਂ।
ਜੀ।
ਜਿਹੜਾ ਕਹਿੰਦਾ ਮੇਰੇ ਗੋਡੇ ਪੈਣੇ ਨੇ, ਉਹ ਮੇਰੇ ਕੋਲੇ ਇੱਕ ਵਾਰੀ ਆ ਕੇ ਜ਼ਰੂਰ ਮਿਲੇ, ਦਸ ਦਿਨ ਦੇ ਵਿੱਚ ਹੀ ਦੋ ਕਿਲੋਮੀਟਰ ਸੈਰ ਕਰਾਊਗਾ।
ਜੀ। ਹਾਂਜੀ। ਅੱਛਾ ਜੀ।
ਬਿਨਾਂ ਤਕਲੀਫ।
ਜੀ।
ਕਿਸੇ ਨੂੰ ਸਰਵਾਈਕਲ ਜਿੰਨਾ ਮਰਜ਼ੀ ਹੋਵੇ ਜੀ, ਗਠੀਆ ਹੋਵੇ, ਕੋਈ ਐਡੀ ਲ- ਲਿਫਾਫੇ ਭਰ ਭਰ ਨਹੀਂ ਅਸੀਂ ਦਿੰਦੇ ਦਵਾਈ ਦੇ।
ਜੀ। ਜੀ। ਜੀ।
ਠੀਕ ਹੈ, ਥੋੜੀ ਜਿਹੀ ਦਵਾਈ ਦਿੰਦੇ ਆ, ਗਠੀਆ ਤੀਜੇ ਦਿਨ ਕੰਟਰੋਲ ਹੁੰਦਾ, ਚੀਸਾਂ ਬੰਦ ਹੁੰਦੀਆਂ ਨੇ। ਠੀਕ ਹੈ, ਜਿਹੜਾ ਦਮਾ ਕਹਿੰਦੇ ਅਸੀਂ ਪੰਪ ਦਸ ਦਸ ਵਾਰੀ ਪੰਪ ਲੈਂਦੇ ਹਾਂ ਦਿਹਾੜੀ 'ਚ, ਇੱਕ ਖੁਰਾਕ ਲੈਣ ਨਾਲ ਸਾਰੀ ਦਿਹਾੜੀ ਕੋਈ ਪੰਪ ਨਹੀਂ ਲਊਗਾ ਜੀ।
ਜੀ। ਜੀ। ਜੀ। ਅੱਛਾ ਜੀ।
ਸਰਵਾਈਕਲ ਜਿੰਨਾ ਮਰਜ਼ੀ ਹੋਵੇ, ਠੀਕ ਹੈ ਜੀ, ਗਠੀਆ, ਗੋਡੇ, ਹਰ ਇੱਕ ਚੀਜ਼ ਦਾ ਅਸੀਂ ਦੇਸੀ ਦਵਾਈ ਨਾਲ ਇਲਾਜ ਕਰਦੇ ਹਾਂ। ਇੱਕ ਵਾਰੀ ਮੈਂ ਬੇਨਤੀ ਕਰਦਾ ਵੀਰਾਂ ਨੂੰ, ਜਿਹੜੇ ਹਸਪਤਾਲਾਂ ਦੇ ਵਿੱਚ ਘੁੰਮ ਘੁੰਮ ਕੇ ਥੱਕ ਲਏ, ਇਲਾਜ ਕਰਾ ਕੇ ਕਹਿੰਦਾ ਮੇਰਾ ਇਲਾਜ ਨਹੀਂ ਹੁੰਦਾ, ਉਹ ਇੱਕ ਵਾਰੀ ਜ਼ਰੂਰ ਮੈਨੂੰ ਮਿਲ ਕੇ ਜਾਣ।
ਜੀ। ਅਹ ਜਿਹੜੀ ਤੁਸੀਂ ਦਵਾਈ ਖਾਣ ਲਈ ਦਿੰਦੇ ਹੋ, ਕੀ ਉਹ ਦੇਸੀ ਜੜੀ ਬੂਟੀ ਤੋਂ ਤਿਆਰ ਕੀਤੀ ਜਾਂਦੀ ਹੈ?
ਹਾਂਜੀ। ਬਿਲਕੁਲ ਜੜੀ ਬੂਟੀ ਹੈ ਜੀ, ਕੋਈ ਨੋ ਸਾਈਡ ਇਫੈਕਟ।
ਅੱਛਾ ਜੀ, ਕੋਈ ਸਾਈਡ ਇਫੈਕਟ ਨਹੀਂ।
ਹਾਂ ਜੀ, ਹਾਂ ਜੀ, ਚਾਹੇ ਸਾਡੀ ਦਵਾਈ ਦਸ ਸਾਲ ਦਾ ਬੱਚਾ ਵੀ ਖਾ ਲਵੇ ਜੀ, ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਜੀ। ਜੀ। ਸੋ ਅੰਤ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀਆਂ ਨੂੰ ਮੈਂ ਇਹੀ ਕਹੂੰ ਵੀਰਾਂ ਨੂੰ ਵੀ ਦੇਖੋ, ਅਸੀਂ ਪੰਜ ਸੌ ਦੀ ਦਸ ਦਿਨ ਦੀ ਦਵਾਈ ਦਿੰਨੇ ਆ, ਤੁਸੀਂ ਦਸ ਦਿਨ ਦੀ ਪ- ਪਰਚੀ, ਪੰਜ ਸੌ ਦੀ ਤੁਸੀਂ ਪਰਚੀ ਕਟਾਉਂਦੇ ਹੋ, ਅਸੀਂ ਤੁਹਾਨੂੰ ਅੱਧਾ ਪੰਜਾਹ ਪਰਸੈਂਟ ਠੀਕ ਕਰਦੇ ਹਾਂ ਦਸ ਦਿਨ ਦੇ ਵਿੱਚ ਹੀ।
ਹਾਂਜੀ।
ਠੀਕ ਹੈ, ਇੱਕ ਵਾਰੀ ਚਾਹੇ ਦਵਾਈ ਨਾ ਵੀ ਲਵੋ, ਪਰ ਇੱਕ ਵਾਰੀ ਮਿਲ ਕੇ ਜ਼ਰੂਰ ਜਾਓ ਮੈਨੂੰ।
ਜੀ।
ਠੀਕ ਹੈ ਜੀ।
ਜੀ।
ਹਾਂ, ਧੰਨਵਾਦ ਜੀ।
ਯਾਨੀ ਕਿ ਤੁਸੀਂ ਸਲਾਹ ਮੁਫਤ ਦਿੰਦੇ ਹੋ?
ਸਲਾਹ ਮੁਫਤ ਦਿੰਦੇ ਆ ਜੀ ਅਸੀਂ, ਜਿਹੜੀ ਪੱਚੀ ਪਰਸੈਂਟ ਦਾ ਮਰੀਜ਼ ਨੂੰ ਦਵਾਈ ਦੇਣ ਤੋਂ ਬਿਨਾਂ ਹੀ ਸੈੱਟ ਕਰ ਦਿੰਦੇ ਆ ਜੀ।
ਠੀਕ ਹੈ ਜੀ।
ਅੱਛਾ, ਤੁਹਾਡੇ ਕੋਲ ਆ ਕੇ ਕਿਹੜੇ ਕਿਹੜੇ ਦਰਦਾਂ ਤੋਂ ਕਿਹੜੇ ਰਾਹਤ ਮਿਲਦੀ ਹੈ ਮਰੀਜ਼ ਨੂੰ?
ਜਿਹੜੀ ਮਰਜ਼ੀ ਦਰਦ ਹੁੰਦੀ ਹੋਵੇ ਜੀ।
ਅੱਛਾ ਜੀ।
ਜੇਕਰ ਕਹਿੰਦੇ ਮੇਰੀ ਗਰਦਨ ਦੁਖਦੀ ਹੈ, ਮੇਰਾ ਮੋਢਾ ਤਾਹਾਂ ਨਹੀਂ ਜਾਂਦਾ, ਮੇਰੇ ਤੋਂ ਗਿੱਧਾ ਦੀ ਤਾੜੀ ਨਹੀਂ ਉੱਪਰ ਵੱਜਦੀ ਏਕੜ ਕਰਕੇ, ਅਸੀਂ ਦੋ ਮਿੰਟ ਦੇ ਵਿੱਚ ਵਿੱਚ ਉਹ ਤੋਂ ਤਾੜੀ ਮਰਵਾਉਂਗਾ, ਏਕੜ ਵਿੱਚ ਮਾਰ ਤਾੜੀ।
ਨਹੀਂ, ਦੋ ਮਿੰਟ ਦੇ ਤਾੜੀ ਫਿਰ ਉਹ ਕੀ ਹੈ ਕਿਹੜਾ ਜਾਦੂ?
ਇਹ ਜੀ ਕਿਹੜੀ ਥੈਰੇਪੀ ਆ?
ਇਹ ਇਹ ਸਾਡਾ ਤੇਲ ਆ।
ਤੇਲ ਹੈ ਜੀ।
ਹਾਂ ਜੀ, ਤੇਲ ਨਾਲ ਕੋਈ ਕੋਈ ਕਰਾਮਾਤ ਹੈ ਇਹਦੇ ਵਿੱਚ, ਬਾਕੀ ਸਾਡੇ ਬਾਬਾ ਜੀ ਦੀ ਬਖਸ਼ ਹੈ।
ਜੀ।
ਹਾਂ, ਅਸੀਂ ਮਹੰਤ ਲੋਕ ਆ। ਇਹ ਪੰਜਾਹ ਸਾਲ ਤੋਂ, ਪੰਤਾਲੀ ਪੰਜਾਹ ਸਾਲ ਤੋਂ ਦਵਾਈ ਚੱਲਦੀ ਹੁੰਦੀ ਹੈ। ਇਹ ਬਾਬਾ ਜੀ ਦੀ ਬਖਸ਼ ਹੈ। ਜੇਕਰ ਕਹਿੰਦਾ ਮੈਂ ਕੋਈ ਥੌਲਾ ਪਾਉਣਾ ਵੀ ਮੈਂ ਥੌਲੇ ਨਹੀਂ ਠੀਕ ਕਰਦਾ, ਇੱਕ ਸਾਡਾ ਜੀ ਬਾਬਾ ਜੀ ਦੀ ਬਖਸ਼ ਹੈ।
ਉਹਨਾਂ ਦਾ ਆਸ਼ੀਰਵਾਦ ਵੀ ਹੈ।
ਉਹਨਾਂ ਆਸ਼ੀਰਵਾਦ ਹੈ, ਸਭ ਤੋਂ ਬੜੀ ਗੱਲ ਇਹੀ ਹੈ ਜੀ।
ਯਾਨੀ ਤੁਹਾਡਾ ਕਹਿਣ ਦਾ ਮਤਲਬ ਵੀ ਦੁਆ ਦੇ ਨਾਲ ਦੁਆ ਵੀ ਹੈ।
ਹਾਂਜੀ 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 ਹਾਂਜੀ।
ਜੇਕਰ ਕਿਸੇ ਨੇ ਆਉਣਾ ਪਏ, ਇਹਦੀ ਲੋਕੇਸ਼ਨ ਕੀ ਹੈ, ਜਗ੍ਹਾ ਕਿਹੜੀ ਹੈ, ਪਿੰਡ ਕਿਹੜਾ?
ਇਹ ਪਿੰਡ ਹੈਗਾ ਜੀ ਸਿਰਥਲਾ। ਇੱਥੋਂ ਦੇਖੋ ਪਹਿਲਾਂ ਜਰਗ ਆਉਣਾ ਪੈਂਦਾ ਹੈ। ਜਿੱਥੋਂ ਮਰਜ਼ੀ ਆਵੋ ਜੀ, ਸਾਨੂੰ ਫੋਨ ਕਰੋ। ਸਾਡਾ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਇਕਹੱਤਰ ਜੀ ਸੈਂਤੀ ਦੋ ਸੌ ਤੇਰਾਂ।
ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਸੈਂਤੀ ਦੋ ਸੌ ਤੇਰਾਂ, ਸਾਡੇ ਨਾਲ ਕੰਟੈਕਟ ਕਰੋ, ਮੈਂ ਉਹਨੂੰ ਸਮਝਾ ਦੂੰਗਾ ਵੀ ਕਿੱਥੋਂ ਆਉਣਾ ਹੈ, ਕਿੱਧਰ ਦੀ ਤੁਹਾਨੂੰ ਠੀਕ ਰਹੂਗਾ ਜੀ।
ਜੀ।
ਠੀਕ ਹੈ ਜੀ।